ਸ਼੍ਰੀ ਮੁਖਸਲ ਸਾਹਿਬ ਦੇ ਮੁੰਡੇ ਨੇ ਤਾਂ ਕਮਾਲ ਹੀ ਕਰ ਦਿੱਤੀ 12ਵੀਂ ਦੇ ਵਿੱਚੋਂ 500 'ਚੋਂ ਪੂਰੇ 500 ਨੰਬਰ ਪ੍ਰਾਪਤ ਕੀਤੇ ਨੇ ਸ਼੍ਰੀ ਮੁਖਸਲ ਸਾਹਿਬ ਦੇ ਰਵੀ ਉਦੇਸ ਸਿੰਘ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ 12ਵੀਂ ਸ਼੍ਰੇਣੀ ਦੇ ਨਤੀਜੇ ਦੇ ਵਿੱਚ ਦੂਜਾ ਸਥਾਨ ਪ੍ਰਾਪਤ ਕੀਤਾ ਹੈ ਹਾਲਕਿ 500 ਦੇ ਵਿੱਚੋਂ ਪੂਰੇ 500 ਨੰਬਰ ਹਾਸਲ ਕਿਤੇ ਨਹੀਂ ਪਰ ਮੈਰਿਟ ਨਿਯਮਾਂ ਮੁਤਾਬਕ ਪਹਿਲੇ ਸਥਾਨ ਵਾਲੇ ਬੱਚੇ ਦੀ ਉਮਰ ਘਟ ਹੋਣ ਦੇ ਚਲਦਿਆਂ ਉਸ ਨੂੰ ਪਹਿਲੇ ਸਥਾਨ ਤੇ ਰੱਖਿਆ ਗਿਆ ਹੈ। ਸ਼੍ਰੀ ਮੁਖਸਰ ਸਾਹਿਬ ਦੇ ਰਵੀ ਉਦੇਸ ਸਿੰਘ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ 12ਵੀਂ ਸ਼੍ਰੇਣੀ ਦੇ ਨਤੀਜੇ ਦੇ ਵਿੱਚ ਦੂਜਾ ਸਥਾਨ ਪ੍ਰਾਪਤ ਕੀਤਾ ਹੈ। ਰਵੀ ਉਦੇਸ ਸਿੰਘ ਨੇ 100% ਅੰਗ ਪ੍ਰਾਪਤ ਕੀਤੇ ਨੇ। ਮਕਸਦ ਸਾਹਿਬ ਜ਼ਿਲ੍ਹੇ ਦੇ ਪਿੰਡ ਗੁਲਾਬੇ ਵਾਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀ ਰਵੀ ਉਦੇਸ਼ ਸਿੰਘ ਨੇ ਪੰਜਾਬ ਦੇ ਵਿੱਚੋਂ ਦੂਜਾ ਸਥਾਨ ਹਾਸਲ ਕੀਤਾ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਰਵੀ ਉਦੇਸ਼ ਸਿੰਘ ਨੇ ਦੱਸਿਆ ਕਿ ਉਸਦੇ ਪਿਤਾ ਹਰਿੰਦਰ ਸਿੰਘ ਸਰਕਾਰੀ ਅਧਿਆਪਕ ਨੇ ਜਦਕਿ ਮਾਤਾ ਬਿਆਨਤ ਕੋਰ ਵੀ ਸਰਕਾਰੀ ਅਧਿਆਪਕ ਨੇ ਰਵੀ ਉਦੇ NDA ਕਰਕੇ ਆਰਮੀ ਅਫਸਰ ਬਣਨਾ ਚਾਹੁੰਦਾ ਹੈ ਇਸ ਟਰੇਮ ਲਾਉਣ ਵੇਲੇ ਤਾਂ ਇਹੀ ਆਪਣਾ ਏਮ ਸੀਗਾ ਵੀ NDA ਵਾਲੇ ਪਾਸੇ ਜਾਣਾ ਉਦੇ ਵਾਸਤੇ ਨਾਨ ਮੈਡੀਕਲ ਸਟਰੀਮ ਜ਼ਰੂਰੀ ਸੀਗੀ ਤਾਂ ਇਸ ਕਰਕੇ ਆਪਾਂ ਨਾਨ ਮੈਡੀਕਲ ਸਟਰੀਮ ਰੱਖੀ ਹੈਗੀ ਸੀਗੀ ਤਾਂ ਇਹੇ ਸੀਗਾ ਹੁਣ ਹੁਣ ਕੀ ਸੁਪਨਾ ਹੈਗਾ ਅੱਗੇ ਕੀ ਕਰਨਾ ਹੈਗਾ ਕਿਵੇਂ ਕਿੰਨੀ ਕੋ ਕੁਸ਼ੀ ਮਹਿਸੂਸ ਕਰ ਰਹੇ ਹੋ ਕੀ ਮਹਿਸੂਸ ਕਰ ਰਹੇ ਹੋ ਹੁਣ ਵਧੀਆ ਮਹਿਸੂਸ ਕਰ ਰਹੇ ਹਾਂ ਅੱਗੇ ਆਪਣਾ ਸੁਪਨਾ ਐਨਡੀਏ ਦੇ ਵਿੱਚ ਆਰਮੀ ਆਫੀਸਰ ਬਣਨ ਦਾ ਹੈਗਾ ਨਾਲ ਨਾਲ ਗੇਮ ਵੀ ਜਾਰੀ ਰੱਖਣਾ ਚਾਹੁੰਦਾ ਮੈਂ ਤੇ ਬਸ ਨਾਲ ਇਸ ਪ੍ਰਾਪਤੀ ਮਗਰ ਸਭ ਤੋਂ ਵੱਡਾ ਯੋਗਦਾਨ ਕੀਦਾ ਮੰਦ ਔਰ ਨਾਲ ਨਾਲ ਸੋਸ਼ਲ ਮੀਡੀਆ ਖੇਡਾਂ ਕਿੱਧਰ ਜਿਹੜਾ ਹੈਗਾ ਨਾਲ ਨਾਲ ਇਸ ਵਿੱਚ ਸਾਰਿਆਂ ਨਾਲੋਂ ਵੱਡਾ ਯੋਗਦਾਨ ਮੇਰੇ ਸਾਰੇ ਪਰਿਵਾਰ ਦਾ ਹੀ ਹੈ ਤੇ ਖਾਸ ਕਰਕੇ ਮੇਰੇ ਮਮਾ ਪਾਪਾ ਦਾ ਯੋਗਦਾਨ ਹੈਗਾ ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਪੜਨ ਲਈ ਵੀ ਖੇਡਣ ਲਈ ਵੀ ਵੀ ਜਦੋਂ ਖੇਡਣ ਦਾ ਟਾਈਮ ਸੀ ਖੇਡ ਖੇਡਣ ਲਈ ਮੋਟੀਵੇਟ ਕਰਦੇ ਤੇ ਪੜਨ ਦਾ ਸੀ ਪੜਨ ਵਾਸਤੇ ਤੇ ਸੋਸ਼ਲ ਮੀਡੀਆ ਤੇ ਐਕਟਿਵ ਟਾਈਮ ਹੀ ਨਹੀਂ ਮਿਲਦਾ ਸੀਗਾ ਇੰਨਾ ਵੀ ਖੇਡਣਾ ਵੀ ਸੀ ਸਟੱਡੀਜ਼ ਵੀ ਮੈਨੇਜ ਕਰਨੀਆਂ ਸੀਗੀਆਂ ਤਾਂ ਸੋਸ਼ਲ ਮੀਡੀਆ ਤੇ ਟਾਈਮ ਹੀ ਨਹੀਂ ਮਿਲਦਾ ਸੀਗਾ ਜਿਹੜੀ ਖੇਡ ਖੇਡਦੇ ਹੋ ਉਹਦੇ ਚ ਕਿੱਥੋਂ ਤੱਕ ਹੈ ਪ੍ਰਾਪਤੀ ਉਹ ਵੀ ਦੱਸੋ ਮੈਂ ਬੈਡਮਿੰਟਨ ਗੇਮ ਖੇਡਦਾ ਹਾਂ ਉਹਦੇ ਵਿੱਚ ਦੋ ਵਾਰ ਨੈਸ਼ਨਲ ਨੈਸ਼ਨਲ ਪਲੇਅਰ ਰਹੀ ਮੈਂ ਉਹਦੇ ਵਿੱਚ ਅੱਗੇ ਜਿਹੜਾ ਆਪਦੇ ਨਾਲ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਗੇ ਉਹ ਵੀ ਜ ਨਾਲ ਦੇ ਨੌਜਵਾਨਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਆਪਾਂ ਪੜ੍ਹਨ ਦੇ ਨਾਲ-ਨਾਲ ਆਪਾਂ ਖੇਡਾਂ 'ਚ ਵੀ ਅੱਗੇ ਵਧੀਏ ਤਾਂ ਕਿ ਜੋ ਆਪਾਂ ਪੰਜਾਬ ਦਾ ਨਾਮ ਰੋਸ਼ਨ ਕਰੀਏ ਵੀ ਆਪਾਂ ਪੜ੍ਹਾਈ ਵੀ ਕਰੀਏ ਨਾਲ ਨਾਲ ਖੇਡੀਏ ਵੀ ਤਾਂ ਕਿ ਆਪਾਂ ਆਉਣ ਵਾਲੇ ਪੰਜਾਬ ਨੂੰ ਆਪਾਂ ਵਧੀਆ ਸੇਤ ਮਲ ਦੇ ਦੇਖ ਸਕੀਏ ਸੀਐਮ ਸਾਹਿਬ ਨੇ ਵੀ ਟਵੀਟ ਕਰਕੇ ਵਧਾਈ ਦਿੱਤੀ ਹੈ ਕਿ ਨਹੀਂ ਕੁਝ ਹਾਂਜੀ ਬਹੁਤ ਖੁਸ਼ੀ ਮਾਨਦਾ ਹਾਂ ਮੈਂ ਭਗਵਾਨ ਕੁਮਾਰ ਸਿੰਘ ਸੀਐਮ ਸਾਹਿਬ ਦਾ ਵੀ ਉਹਨਾਂ ਨੇ ਮੈਨੂੰ ਥੈਂਕ ਯੂ ਦਿੱਤਾ ਹਾਂਜੀ ਥੈਂਕ ਯੂ ਕੀ ਆਪ ਦੇ ਇੱਕ ਲਾਸਟ ਗੱਲ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਦੋ ਗੱਲਾਂ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਇਹ ਵੀ ਆਪਾਂ ਨਸ਼ਿਆਂ ਤੋਂ ਆਪਾਂ ਮੁਕਤ ਹੋਈਏ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰੀਏ ਤੇ ਖੇਡਾਂ ਦੇ ਵਿੱਚ ਆਪਾਂ ਵਧਿਏ ਤੇ ਪਰ ਆਈਵੀ ਨਾਲ ਨਾਲ ਜ਼ਰੂਰੀ ਹੈ ਪਰ ਨਾਲ ਨਾਲ ਖੇਡ ਵੀ ਬਹੁਤ ਜ਼ਰੂਰੀ ਹੈ ਜਿੱਥੋਂ ਤੱਕ ਮੈਨੂੰ ਲੱਗਦਾ ਤੇ ਆਪਾਂ ਨਾਲ ਨਾਲ ਖੇਡੀਆਂ ਵੀ ਫਾਦਰੂ ਮਦਰ ਪਰੇ ਦੱਸ ਤੋਂ ਕੀ ਕੀ ਕਰਦੇ ਨੇ ਔਰ ਸਭ ਤੋਂ ਜ਼ਿਆਦਾ ਮੋਟੀਵੇਸ਼ਨ ਕਿੰਦੀ ਮੰਦਰ ਉਸ ਪ੍ਰਾਪਤੀ ਦੇ ਲਈ ਹਾਂਜੀ ਫਾਦਰ ਸਾਹਿਬ ਮੇਰੇ ਲੈਕਚਰਰ ਟੀਚਰ ਆਈ ਕਮਰਸ ਦੇ ਤੇ ਮੰਮਾ ਮੇਰੇ ਮੈਥਸ ਦੇ ਟੀਚਰ ਆ ਤੇ ਆਪਾਂ ਨੂੰ ਦੋਵੇਂ ਮੋਟੀਵੇਟ ਕਰਦੇ ਕਿਉਂਕਿ ਦੋਵੇਂ ਟੀਚਰ ਆ ਤੇ ਦੋਵੇਂ ਮੋਟੀਵੇਟ ਕਰਦੇ ਸੀਗੇ ਪੜ੍ਹਨ ਲਈ ਵੀ ਤੇ ਖੇਡਣ ਲਈ ਵੀ ਅੱਜ ਪ੍ਰਮਾਤਮਾ ਦੀ ਬਹੁਤ ਲੱਖ ਲੱਖ ਸ਼ੁਕਰਾਨਾ ਹੈ ਉਹਨਾਂ ਦਾ ਕਿ ਜੇ ਉਹ ਚੀਜ਼ ਅਸੀਂ ਸਦੀ ਸੁਪਨਾ ਸਾਨੂੰ ਉਮੀਦ ਸੀ ਕਿ ਬਹੁਤ ਅੱਛੇ ਨੰਬਰ ਲੈ ਜਾਏਗਾ ਪਰ ਇੰਨੀ ਮੀਨ ਨਹੀਂ ਸੀ ਪੰਜਾਬ ਚ ਟੌਪ ਕਰ ਜਾਏਗਾ ਸੋ ਬੱਚੇ ਦੀ ਮਿਹਨਤ ਨੂੰ ਸਲਾਮ ਹੈ ਸੋ ਇਹਨਾਂ ਦੇ ਸਾਰੇ ਜੋ ਅਧਿਆਪਕ ਸਹਿਬਾਨ ਹੈ ਗੁਰੂ ਹੈ ਜੋ ਇਹਦੇ ਠੀਕ ਹੈ ਉਹਨਾਂ ਨੂੰ ਸਾਰਿਆਂ ਨੂੰ ਸਲੂਟ ਆ ਸਾਡਾ ਤੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਬੱਚੇ ਨੇ ਇਦੀ ਸੋਹਣੀ ਪੋਜੀਸ਼ਨ ਪੰਜਾਬ ਚ ਹਾਸਲ ਕੀਤੀ ਹੈ ਇਸ ਤੋਂ ਪਹਿਲਾਂ ਬੇਟੀ ਵੀ ਮੈਰਿਟ ਦੇ ਵਿੱਚ ਸੀਗੀ ਔਰ ਮੇਨਟੇਨ ਕਿਵੇਂ ਕੀਤਾ ਹੋਇਆ ਬੱਚੇ ਨੇ ਖਾਸ ਕਰਕੇ ਆਪ ਜਿਵੇਂ ਕੋਈ ਖੇਡ ਦੇ ਵਿੱਚ ਵੀ ਨਾਮ ਨਾਲ ਹੈਗਾ ਕਿਸ ਤਰ੍ਹਾਂ ਟਾਈਮ ਕਿਹਾ ਹਾਂਜੀ ਇਹਦੀ ਸਿਸਟਰ ਹੈ ਜਿਹੜੀ ਉਹ ਮੈਡੀਕਲ ਲਾਈਨ ਦੇ ਵਿੱਚ ਐਮਬੀਬੀਐਸ ਕਰ ਰਹੀ ਹੈ ਪਟਿਆਲੇ ਤਾਂ ਉਹ ਵੱਡੀ ਭੈਣ ਉਹ ਵੀ 10th ਦੇ ਵਿੱਚ ਉਹਨੇ ਆਈਸੀਐਸਸੀ ਤੋਂ ਟੌਪ ਕੀਤਾ ਸੀ ਪਲੱਸ 2 ਦੇ ਵਿੱਚ ਪੰਜਾਬ ਦੀ ਮੈਰਿਟ ਦੇ ਵਿੱਚ ਸੀਗੀ ਤਾਂ ਉਹਨੇ ਨੀਟ ਦੇ ਵਿੱਚ ਵੀ ਬਹੁਤ ਅੱਛੇ ਸਕੋਰ ਹਾਸਲ ਕਰਕੇ ਆਪਣਾ ਆਲ ਇੰਡੀਆ ਕੋਟੇ ਦੇ ਵਿੱਚ ਐਡਮਿਸ਼ਨ ਲਈ ਹੈ ਸੋ ਉਹਦੀ ਵੀ ਬਹੁਤ ਵੱਡੀ ਮੋਟੀਵੇਸ਼ਨ ਆਪਣੇ ਬ੍ਰਦਰ ਲਈ ਸੀਗੀ ਤੇ ਇਹਦੇ ਮਨ 'ਚ ਵੀ ਸੀਗਾ ਕਿ ਹਾਂ ਮੈਂ ਆਪਣੀ ਸਿਸਟਰ ਨਾਲੋਂ ਵੀ ਕੁਝ ਦੋ ਕਦਮ ਅੱਗੇ ਵਧ ਕੇ ਵਿਖਾਵਾ ਸੋ ਇਹਦੇ ਲਈ ਇੱਕ ਚੈਲੰਜ ਸੀਗਾ ਕਿਉਂਕਿ ਇਹ ਨਾਲ-ਨਾਲ ਇਹਨੂੰ ਕਾਫੀ ਟਾਈਮ ਆਪਣੀ ਸਪੋਰਟਸ ਦੇ ਵਿੱਚ ਬੈਡਮਿੰਟਨ ਗੇਮ ਦੇ ਵਿੱਚ ਦੇਣਾ ਪੈਂਦਾ ਸੀ ਸੋ ਇਹਦੇ ਉਸਤਾਦ ਜੀ ਜਿਹੜੇ ਮਤਲਬ ਬੈਡਮਿੰਟਨ ਦੇ ਕੋਚ ਜਤਿੰਦਰਪਾਲ ਸਿੰਘ ਸ਼ੰਤੀ ਸੰਧੂ ਔਰ ਚੰਡੀਗੜ੍ਹ ਤੋਂ ਅਕਸ਼ਿਤ ਮਹਾਜਨ ਜੀ ਤੇ ਟੋਨੀ ਸਰ ਜਿਹੜੇ ਹੈਗੇ ਆ ਟੀਐਸਬੀਏ ਸੋ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਆ ਯੋਗਦਾਨ ਰਿਹਾ ਉਹਨਾਂ ਨੇ ਸਮੇਂ-ਸਮੇਂ ਤੇ ਇਹਨੂੰ ਥੋੜਾ ਸਮਾਂ ਹੋਣ ਦੇ ਬਾਵਜੂਦ ਵੀ ਕਾਫੀ ਟ੍ਰੇਨਿੰਗ ਦਿੱਤੀ ਹੈ ਤੋ ਪੜਾਈ ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਇਹਨੇ ਬੈਲੈਂਸ ਬਣਾ ਕੇ ਰੱਖਿਆ ਜੀ ਜਦੋਂ ਰਿਜ਼ਲਟ ਸੁਣਿਆ ਕਿਉਂ ਵੀ ਬਸ ਇੱਕ ਵਾਰੀ ਤਾਂ ਮਤਲਬ ਕਿ ਬਹੁਤ ਹੈਰਾਨੀ ਹੋਈ ਵਿਸ਼ਵਾਸ ਨਹੀਂ ਆਇਆ ਕਿ ਅ ਬੱਚੇ ਦੀ ਆ ਪੋਜੀਸ਼ਨ ਇੰਨੀ ਵਧੀਆ ਆ ਗਈ ਸੋ ਸਾਨੂੰ ਉਮੀਦ ਸੀ ਵੀ ਬਹੁਤ ਸੋਹਣੇ ਮਾਰਕਸ ਆ ਜਾਣਗੇ ਪਰ ਇਹ ਮਤਲਬ ਕਿ ਬਹੁਤ ਹੀ ਵਧੀਆ ਪ੍ਰਾਪਤੀ ਹੈ ਬੜੀ ਸੋਹਣੀ ਖਬਰ ਹੈ ਸੋ ਇਹਦੇ ਲਈ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਸੀਐਮ ਸਾਹਿਬ ਵੀ ਵਧਾਈਆਂ ਦੇ ਰਹੇ ਹਾਂ ਹਾਂ ਸੀਐਮ ਸਾਹਿਬ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਉਹਨਾਂ ਨੇ ਬੱਚੇ ਨੂੰ ਅਸ਼ੀਰਵਾਦ ਦਿੱਤਾ ਹੈ ਔਰ ਉਹਨਾਂ ਦੇ ਅਸ਼ੀਰਵਾਦ ਨਾਲ ਬੱਚਾ ਅੱਗੇ ਜ਼ਿੰਦਗੀ ਦੇ ਵਿੱਚ ਹੋਰ ਤਰੱਕੀ ਕਰੇਗਾ ਮਿਹਨਤ ਕਰੇਗਾ ਬਹੁਤ ਵਧੀਆ ਜੀ ਬਾਬਾ ਜੀ ਦਾ ਲੱਖ ਲੱਖ ਸ਼ੁਕਰ ਹੈ ਬਹੁਤ ਵਧੀਆ ਪ੍ਰਾਪਤੀ ਬੱਚੇ ਨੇ ਕੀਤੀ ਹੈ ਇਹਦੀ ਮਿਹਨਤ ਦੇ ਸਦਕਾ ਇਹਦੀ ਸਾਰੀ ਡੈਡੀਕੇਸ਼ਨ ਹੈ ਖੇਡਾਂ ਪ੍ਰਤੀ ਵੀ ਬਹੁਤ ਡੈਡੀਕੇਟਿਡ ਹੈ ਤੇ ਪੜ੍ਹਾਈ ਦੇ ਪ੍ਰਤੀ ਵੀ ਇਹਨੇ ਪੂਰੀ ਮਿਹਨਤ ਕਰਕੇ ਜਿਹੜੇ ਸਬਜੈਕਟ ਦਾ ਇਹਨੂੰ ਕਮੀ ਪੇਸ਼ੀ ਲੱਗਦੀ ਹੁੰਦੀ ਸੀ ਉਹ ਕੋਈ YouTube ਤੋਂ ਦੇਖ ਕੇ ਜਾਂ ਜਿਵੇਂ ਵੀ ਮਤਲਬ ਇਹਨੇ ਆਪਦੇ ਸਬਜੈਕਟ ਵਧੀਆ ਤਿਆਰ ਕਰ ਲਏ ਸੀ ਉੰਤਕ ਤੇਰਾ ਹੈ ਕਿ ਉਹ ਬੱਚੀ ਵੀ ਪਹਿਲਾਂ ਮੈਰਿਟ ਚ ਆਈਏ ਤੇ ਹੋਰ ਉਹਨੇ ਪੰਜਾਬ ਟੌਪ ਕੀਤਾ ਹੈਗਾ। ਹਾਂ ਸੋਸ਼ਲ ਮੀਡੀਆ ਤੋਂ ਬੱਚੇ ਕਿੰਨਾ ਕੋ ਦੂਰ ਲਿਓ ਤੁਸੀਂ ਆਮ ਬੱਚਿਆਂ ਨੂੰ ਕੀ ਸੁਣਿਆ ਦਿਓਗੇ ਐਜ਼ ਅ ਟੀਚਰ ਉਹ ਐਜ਼ ਅ ਮਦਰ। ਸੋਸ਼ਲ ਮੀਡੀਆ ਤਾਂ ਬਿਲਕੁਲ ਹੀ ਨਹੀਂ ਸੀ ਬੱਚੇ ਯੂਜ਼ ਕਰਦੇ ਗੁੜੀਆਂ ਕੋਲ ਵੀ ਉਹ ਦੂਜਾ ਜਿਹੜਾ ਛੋਟਾ ਫੋਨ ਹੁੰਦਾ ਸੀਗਾ ਉਹਨੂੰ ਵੀ ਬਾਅਦ 'ਚ ਹੀ ਲੈ ਕੇ ਦਿੱਤਾ ਫੋਨ ਤੇ ਇਹ ਵੀ ਦੇਖੋ ਹੁਣ ਅੱਜ ਕੱਲ ਨੈਸੈਸਿਟੀ ਬਣ ਗਈ ਹੈ ਕਿਉਂਕਿ ਬੱਚਿਆਂ ਨੂੰ ਆਨਲਾਈਨ ਕੋਈ ਕਲਾਸਿਸ ਜਾਂ ਕੁਝ ਦੇਖਣਾ ਪੈਂਦਾ ਪਰ ਬਹੁਤ ਲਿਮਟਿਡ ਟਾਈਮ ਵਾਸਤੇ ਇਹ ਤਾਂ ਫੋਨ ਮਤਲਬ ਦੇਖ ਲੋ ਜਾਇ ਇਹਨੇ ਆਪਦੀਆਂ ਗੇਮਸ ਵਾਲੀਆਂ ਕੋਈ ਵੀਡੀਓ ਦੇਖਦਾ ਜਾਂ ਕੋਈ ਸਟੱਡੀ ਤੇ ਮਤਲਬ ਉਹ ਸਭ ਨਾਲ ਤੇ ਇਸ ਤਰੀਕੇ ਨਾਲ ਕੀ ਸੁਨੇਹਾ ਦੇਵੋਗੇ ਅਸ ਮਦਰ ਇਹਦੇ ਨਾਲ ਦੇ ਕਿਉਂਕਿ ਹੋਰ ਬੱਚਿਆਂ ਨੇ ਨੈਕਸਟ ਇਅਰ ਕਲਾਸ 2 ਦਾ ਇਗਜ਼ਾਮ ਦੇਣਾ ਤੇ ਕਿ ਉਹਦੀ ਮਿਹਨਤ ਕਰਨ ਜਿਹੜੇ ਹਾਂ ਬੱਚੇ ਆਪਦੀ ਪੂਰੀ ਡੈਡੀਕੇਸ਼ਨ ਨਾਲ ਪੂਰੀ ਮਿਹਨਤ ਕਰਨ ਬੁੱਕਸ ਦੇ ਵਿੱਚੋਂ ਆਪਦੀ ਸਟੱਡੀ ਕਰਨ ਥੋਰਲੀ ਸਟੱਡੀ ਕਰਨ ਤੇ ਇਸ ਤਰੀਕੇ ਨਾਲ ਵਧੀਆ ਮਕਾਮ ਤੇ ਪਹੁੰਚ ਸਕਦੇ ਆ ਤੇ ਮੈਨੂੰ ਇਹੀ ਆ ਵੀ ਬੱਚੇ ਮੋਬਾਈਲ ਤੋਂ ਦੂਰ ਰਹਿਣ ਜਿਹਦੇ ਕਰਕੇ ਜਿਆਦਾ ਟਾਈਮ ਵੇਸਟ ਬੱਚਿਆਂ ਦਾ ਉਸੇ ਤੀ ਹੁੰਦਾ ਨੈਕਸਟ ਤੋਂ ਸੁਪਨਾ ਆਰਮੀ ਜਾਂਦਾ ਐਨਡੀਐ ਦਾ ਤੁਹਾਡੇ ਨਾਲ ਉਹੀ ਗੱਲਬਾਤ ਜਾਂ ਤੁਸੀਂ ਕੀ ਚਾਹੁੰਦੇ ਅੱਗੇ ਹਾਂਜੀ ਅਸੀਂ ਬਾਬਾ ਜੀ ਕੋਲ ਕੱਲ ਪਰਸੋਂ ਵੀ ਅਰਦਾਸ ਕਰਕੇ ਆਏ ਹਾਂ ਬਾਬਾ ਬੁੱਢਾ ਜੀ ਦੇ ਵੀ ਬੱਚੇ ਨੂੰ ਇਸ ਮਕਾਮ ਤੇ ਪਹੁੰਚੇ ਦਾ ਸੁਪਨਾ ਵੀ ਮੈਂ ਆਰਮੀ ਆਫੀਸਰ ਬਣਾ ਦੇਸ਼ ਦੀ ਸੇਵਾ ਕਰਾਂ ਤੇ ਨਾਲ ਆਪਣੀਆਂ ਇਹ ਖੇਡਾਂ ਵੀ ਜਾਰੀ ਰੱਖਾਂ ਪੂਰੀ ਮਤਲਬ ਡੈਡੀਕੇਸ਼ਨ ਲਾਈਵ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ জিও ਫਾਈਬਰ ਤੇ ਟਾਟਾ ਪਲੇ ਟੀਵੀ ਦੇਖਿਆ ਜਾ ਸਕਦਾ ਹੈ ਵਾਈਫਾਈ ਤੁਸੀਂ ਸਾਨੂੰ ਅਮਾਜ਼ਨ ਫਾਇਰ ਟੀਵੀ ਡੇਲੀ ਹੰਟ ਤੇ ਇਹ ਬਾਬਾ ਤੇ ਦੇਖ ਸਕਦੇ ਹੋ ਯੂ ਐਸ ਏ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵੱਡੇ ਆਈ ਪੀ ਟੀਵੀ ਪਲੇਟਫਾਰਮ ਤੇ ਦੇਖ ਸਕਦੇ ਹੋ ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ ਲਾਈਵ ਪੰਜਾਬੀ ਟੀਵੀ